ਜਵਾਹਰ ਲਾਲ ਨਹਿਰੂ ਸਰਕਾਰੀ ਕਾਲਜ ਤੂਰਾਂ ਮੰਡੀ ਗੋਬਿੰਦਗੜ੍ਹ ਵਿਖੇ ਪ੍ਰਿੰਸੀਪਲ ਮੈਡਮ ਕਾਮਨਾ ਗੁਪਤਾ ਦੀ ਸਰਪ੍ਰਸਤੀ ਹੇਠ ਰਾਸ਼ਟਰੀ ਯੁਵਾ ਦਿਵਸ ਮਨਾਇਆ ਗਿਆ, ਜਿਸ ਵਿੱਚ ਸਮੂਹ ਕਾਲਜ ਵਿਦਿਆਰਥੀਆਂ ਵੱਲੋਂ ਭਾਗ ਲਿਆ ਗਿਆ। ਪ੍ਰਿੰਸੀਪਲ ਕਾਮਨਾ ਗੁਪਤਾ ਵੱਲੋਂ ਰਾਸ਼ਟਰੀ ਯੁਵਾ ਦਿਵਸ ਮੌਕੇ ਵਿਦਿਆਰਥੀਆਂ ਨੂੰ ਵਿੱਦਿਆ ਦੇ ਨਾਲ-ਨਾਲ ਹੋਰ ਸਮਾਜਿਕ ਗਤੀਵਿਧੀਆਂ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ ਗਈ। ਰਾਸ਼ਟਰੀ ਯੁਵਾ ਦਿਵਸ ਦੇ ਮੌਕੇ ਐਂਟਰਪ੍ਰੈਨਿਓਰਸ਼ਿਪ, ਇਨੋਵੇਸ਼ਨ ਅਤੇ ਰਾਸ਼ਟਰੀ ਏਕਤਾ ਵਿੱਚ ਨੌਜਵਾਨਾਂ ਦਾ ਯੋਗਦਾਨ ਵਰਗੇ ਵਿਸ਼ਿਆਂ ਉੱਪਰ ਸੈਮੀਨਾਰ ਵੀ ਕਰਵਾਇਆ ਗਿਆ, ਤਾਂ ਜੋ ਨੌਜਵਾਨ ਨਵੇਂ ਕਿੱਤਿਆਂ ਅਤੇ ਸਵੈ ਰੁਜ਼ਗਾਰ ਨਾਲ ਜੁੜ ਸਕਣ। ਪ੍ਰੋਗਰਾਮ ਪ੍ਰਬੰਧਕਾਂ ਨੇ ਦੱਸਿਆ, ਇਸ ਤਰੀਕੇ ਦੇ ਪ੍ਰੋਗਰਾਮ ਸਮੁੱਚੇ ਹਫ਼ਤੇ ਆਯੋਜਿਤ ਕੀਤੇ ਜਾਣਗੇ, ਤਾਂ ਜੋ ਨੌਜਵਾਨ ਵੱਧ ਤੋਂ ਵੱਧ ਸਮਾਜ ਸੇਵਾ ਅਤੇ ਦੇਸ਼ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾ ਸਕਣ।
ਸ਼ੁਭਕਾਮਨਾਵਾਂ ਦਿੰਦੀ ਹਾਂ ਕਿ ਨਵੇਂ ਸਾਲ 'ਚ ਤੁਹਾਡੀ ਤਰੱਕੀ ਹੋਵੇ, ਖੂਬ ਪੜ੍ਹੋ ਲਿਖੋ ਤੇ ਆਪਣਾ ਤੇ ਆਪਣੇ ਮਾਂ ਪਿਓ ਤੇ ਆਪਣੇ ਕਾਲਜ ਦਾ ਨਾਂ ਉੱਚਾ ਕਰੋ। ਠੀਕ ਹੈ, ਹਮੇਸ਼ਾ ਚੜ੍ਹਦੀਆਂ ਕਲਾਵਾਂ 'ਚ ਰਹੋ। ਤੇ ਇਸ ਦੇ ਨਾਲ ਹੀ ਮੈਂ ਆਏ ਹੋਏ ਪਤਵੰਤੇ ਮਹਿਮਾਨਾਂ ਦਾ ਜੀ ਆਇਆਂ ਆਖਦੀ ਹਾਂ, ਉਹਨਾਂ ਨੂੰ ਸਵਾਗਤ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਬਿਜ਼ੀ ਸ਼ਡਿਊਲ 'ਚ ਸਮਾਂ ਕੱਢਿਆ ਤੇ ਸਾਡੇ ਬੱਚਿਆਂ ਨਾਲ ਰੂਬਰੂ ਹੋਏ ਤੇ ਇੰਨੇ ਸਿੰਪਲ ਸ਼ਬਦਾਂ ਵਿੱਚ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਬੱਚਿਓ, ਤੁਹਾਨੂੰ ਪਤਾ ਹੀ ਹੈ, ਗਰੇਵਾਲ ਸਾਹਿਬ ਜੀ ਨੇ ਜਿਵੇਂ ਦੱਸਿਆ ਕਿ ਅੱਜ ਆਪਾਂ ਨੈਸ਼ਨਲ ਯੂਥ ਡੇ ਮਨਾ ਰਹੇ ਹਾਂ 12 ਜਨਵਰੀ ਨੂੰ। ਤੇ ਅੱਜ ਆਪਣੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਮਹਾਰਾਸ਼ਟਰ ਦੇ ਵਿੱਚ ਨਾਸਿਕ ਦੇ ਵਿੱਚ ਯੂਥ ਨੂੰ ਸੰਬੋਧਨ ਕਰਨਗੇ। ਯੂਥ ਤੋਂ ਭਾਵ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ 15 ਤੋਂ 24 ਸਾਲ ਦੀ ਉਮਰ ਦਾ ਹੁੰਦਾ ਟਾਈਮ, ਉਹਨੂੰ ਅਸੀਂ ਮੇਨ ਯੂਥ ਦੇ ਵਿੱਚ ਗਿਣਦੇ ਹਾਂ।
ਅੱਜ ਦੀ ਵਰਕਸ਼ਾਪ ਦੇ ਵਿੱਚ ਜਿਹੜੀ ਇਹ ਵੀਡੀਓ ਆਪਾਂ ਦਿਖਾਈ ਆ, ਸਿੱਧੇ ਤੌਰ ਤੇ ਇਹਦੇ ਨਾਲ ਕੋਈ ਸੰਬੰਧ ਨਹੀਂ, ਪਰ ਇਹਦੇ ਵਿੱਚ ਕੁਝ ਚੈਲੰਜਸ ਦਿਖਾਏ ਨੇ ਜਿਹੜੇ ਐਗਰੀਕਲਚਰ ਦੇ ਵਿੱਚ ਨਵੇਂ ਚੈਲੰਜਸ ਪੈਦਾ ਹੋ ਰਹੇ ਨੇ। ਤੁਸੀਂ ਯੂਥ ਹੋ, ਤੁਸੀਂ ਇਹਦੇ ਉੱਤੇ ਕੰਮ ਕਰਨਾ, ਉਹ ਚੈਲੰਜ ਨੂੰ ਐਕਸੈਪਟ ਕਰਨਾ, ਉਹਦੇ ਵਾਸਤੇ ਇਨੋਵੇਸ਼ਨ ਕਰਨੀ ਆ। ਜਿਹੜਾ ਆਪਣਾ ਅੱਜ ਮੇਨ ਮਕਸਦ ਆ, ਇਨੋਵੇਸ਼ਨ ਦੀ ਜਿਹੜੀ ਆਪਾਂ ਗੱਲ ਕਰਨੀ ਆ। ਐਗਰੀਕਲਚਰ ਇੱਕ ਬਹੁਤ ਵੱਡਾ ਸਕੋਪ ਆ। ਜੇ ਆਪਾਂ ਇਹ ਕਹਿ ਲਈਏ ਵੀ ਖੇਤੀਬਾੜੀ ਇਕਨੋਮਿਕਸ ਦੀ ਜਾਂ ਭਾਰਤ ਦੀ ਰੀੜ੍ਹ ਦੀ ਹੱਡੀ ਦਾ ਕੰਮ ਕਰਦੀ ਹੈ। ਹੁਣ ਇਹਦੇ ਵਿੱਚ ਕੀ ਕੀ ਆਪਾਂ ਐਗਰੀਕਲਚਰ ਦੇ ਵਿੱਚ ਕੀ ਓਪਰਚੁਨਿਟੀਜ਼ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਜਿੱਦਾਂ ਇਸ ਟਾਈਮ ਇੱਕ ਪੈਟਰਨ ਚੱਲਦਾ ਝੋਨਾ ਕਣਕ, ਝੋਨਾ ਕਣਕ, ਪਰ ਆਪਾਂ ਨੂੰ ਇਹ ਤੋਂ ਬਾਹਰ ਨਿਕਲਣਾ ਪੈਣਾ, ਜਿਹਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਉਦਮੀ ਦੀ ਗੱਲ ਕਰਦੇ ਹਾਂ, ਅਸੀਂ ਆਪਣਾ ਕੀ ਕਰ ਸਕਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਡਿਵਰਸੀਫਿਕੇਸ਼ਨ ਦੀ ਗੱਲ ਕਰਾਂਗੇ। ਜੇ ਅਸੀਂ ਕਣਕ ਤੇ ਝੋਨੇ ਨੂੰ ਛੱਡ ਦਿੰਨੇ ਆ, ਆਇਲ ਸੀਡਸ ਆਉਂਦੀਆਂ ਨੇ, ਦਾਲਾਂ ਦਾ ਖੇਤੀ ਹੋ ਸਕਦੀ ਆ। ਇਹ ਤੋਂ ਬਿਨਾ ਮੈਡੀਸਨਲ ਜਿਹੜੇ ਖੇਤੀ, ਅੱਜ ਕੱਲ ਮੈਡੀਸਨ ਪਲਾਂਟ ਲਾਉਂਦੇ ਨੇ ਲੋਕ, ਉਹਨਾਂ ਦੀ ਪ੍ਰੋਸੈਸਿੰਗ ਵੀ ਆਪ ਕਰਦੇ ਨੇ।
ਅੱਜ ਸਾਡੇ ਜਵਾਹਰ ਲਾਲ ਨਹਿਰੂ ਗਵਰਨਮੈਂਟ ਕਾਲਜ ਦੇ ਵਿੱਚ ਨੈਸ਼ਨਲ ਯੂਥ ਡੇ 12 ਜਨਵਰੀ ਨੂੰ ਮਨਾਇਆ ਜਾ ਰਿਹਾ ਹੈ। ਇਸ ਉਪਲਕਸ਼ ਦੇ ਵਿੱਚ ਸਾਰੇ ਬੱਚਿਆਂ ਨੂੰ ਅਸੀਂ ਸੰਬੋਧਨ ਕਰਦੇ ਹੋਏ ਇਹੀ ਦੱਸਿਆ ਕਿ ਜਿਹੜੀ ਯੂਥ ਹੈ, ਉਹ ਵਿਕਸਿਤ ਹੋਏਗਾ ਤਦੇ ਭਾਰਤ ਵਿਕਸਿਤ ਹੋਏਗਾ ਤੇ ਉਹਨਾਂ ਦੇ ਵਿੱਚ ਜਿਹੜਾ ਪੋਟੈਂਸ਼ੀਅਲ ਹੈ, ਉਹਨਾਂ ਦੇ ਵਿੱਚ ਜਿਹੜੀ ਐਨਰਜੀ ਹੈ, ਲਿਮਿਟਲੈਸ ਹੈ। ਉਹ ਜੇ ਉਹਨਾਂ ਦੇ ਵਿੱਚ ਜਿਹੜੇ ਆਈਡੀਆਜ਼ ਹੈ, ਬਹੁਤ ਅਨਲਿਮਟਿਡ ਹੁੰਦੇ ਹੈ। ਜੇ ਅਸੀਂ ਉਹਨੂੰ ਸਹੀ ਸਹੀ ਤਰੀਕੇ ਨਾਲ ਯੂਜ਼ ਕਰਾਂਗੇ, ਤਦੇ ਇੰਡੀਆ ਦਾ ਵਿਕਾਸ ਹੋ ਸਕਦਾ ਹੈ। ਤੇ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਜੀ ਦਾ ਵੀ ਇਹੀ ਸੁਪਨਾ ਹੈ ਕਿ ਜਿਹੜਾ ਪੰਜਾਬ ਹੈ ਸਾਡਾ, ਉਹ ਰੰਗਲਾ ਪੰਜਾਬ ਹੋਵੇ, ਵਿਕਸਿਤ ਪੰਜਾਬ ਹੋਵੇ। ਉਹ ਤਦੇ ਹੋ ਸਕਦਾ ਜੇ ਪੰਜਾਬ ਦਾ ਬੱਚਾ ਪੰਜਾਬ ਦੇ ਵਿੱਚ ਹੀ ਰਵੇ। ਤਾਂ ਪੰਜਾਬ ਦਾ ਬੱਚਾ ਤਾਂ ਹੀ ਪੰਜਾਬ 'ਚ ਰਹੂਗਾ ਜੇ ਉਹਦੇ ਵਿੱਚ ਸਕਿੱਲ ਡਿਵੈਲਪਮੈਂਟ ਹੋਏਗੀ। ਤੇ ਅਸੀਂ ਅੱਜ ਕਾਲਜ ਦੇ ਵਿੱਚ ਵੱਖ-ਵੱਖ ਸਕੀਮਾਂ ਦੇ ਅਧੀਨ ਪੰਜਾਬ ਸਰਕਾਰ ਦੁਆਰਾ ਜੋ ਚਲਾਈਆਂ ਜਾ ਰਹੀਆਂ, ਬੱਚਿਆਂ ਨੂੰ ਮੋਟੀਵੇਟ ਕੀਤਾ ਹੈ ਕਿ ਤੁਸੀਂ ਉਹਨਾਂ ਸਕੀਮਾਂ ਅਧੀਨ ਜਿਹੜਾ ਪੰਜਾਬ ਗੌਰਮੈਂਟ ਨੇ ਪੈਸਾ ਪ੍ਰੋਵਾਈਡ ਕੀਤਾ ਸਰਕਾਰੀ ਕਾਲਜਾਂ ਨੂੰ, ਉਹਦੇ ਅਧੀਨ ਤੁਸੀਂ ਆਪਣੀ ਸਕਿੱਲਸ ਨੂੰ ਇੰਪਰੂਵਮੈਂਟ ਕਰੋ ਤਾਂ ਕਿ ਇੱਥੇ ਰਹਿ ਕੇ ਤੁਸੀਂ ਰੁਜ਼ਗਾਰ ਪ੍ਰਾਪਤ ਕਰ ਸਕੋ ਤੇ ਬਾਹਰ ਜਾਣ ਦੀ ਤੁਹਾਨੂੰ ਲੋੜ ਨਾ ਮਹਿਸੂਸ ਹੋਵੇ। ਇਸ ਲਈ ਯੂਥ ਜਿਹੜਾ ਹੈਗਾ, ਉਹ ਆਪਣਾ ਐਨਰਜੀ ਹੈ ਪੋਜ਼ੀਟਿਵਲੀ ਯੂਜ਼ ਕਰੇ। ਤੇ ਨਾਲ ਦੀ ਨਾਲ ਅੱਜ ਅਸੀਂ ਐਂਟਰਪ੍ਰਨਿਓਰਸ਼ਿਪ ਇਨੋਵੇਸ਼ਨ ਤੇ ਵੀ ਇੱਕ ਲੈਕਚਰ ਕਰਵਾਇਆ, ਜਿਹਦੇ ਵਿੱਚ ਬੱਚਿਆਂ ਨੂੰ ਕਿਹਾ ਕਿ ਜੇ ਬੱਚੇ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆ ਤੇ ਪੰਜਾਬ ਗੌਰਮੈਂਟ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣ ਨੂੰ ਤਿਆਰ ਹੈ। ਤੇ ਇਸ ਲਈ ਅਸੀਂ ਅੱਜ ਬੱਚਿਆਂ ਨੂੰ ਮੋਟੀਵੇਟ ਕੀਤਾ।
ਅੱਜ ਸਰ ਬੜੀ ਖੁਸ਼ਕਿਸਮਤੀ ਹੈ, ਬੜਾ ਸੁਭਾਗਾ ਦਿਨ ਹੈ ਕਿ ਅੱਜ ਸਾਡੇ ਕਾਲਜ 'ਚ ਇਹਦੇ ਨਾਲ ਨਾਲ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਹੁਤ ਸਾਰੇ ਜਿਹੜੇ ਪ੍ਰੋਗਰਾਮਸ ਨੇ ਆਰਗੇਨਾਈਜ਼ ਹੋਏ ਆ, ਜਿਹਦੇ ਵਿੱਚ ਅਸੀਂ ਪਹਿਲਾਂ ਸਕਿੱਲ ਜਿਹੜੀ ਹੈ, ਐਂਟਰਪ੍ਰੈਨਿਓਰ ਤੇ ਜਿਹੜਾ ਇਨੋਵੇਸ਼ਨਸ ਹੈ, ਉਹਨੂੰ ਉਭਾਰਨ ਦੇ ਲਈ ਇੱਕ ਸੈਮੀਨਾਰ, ਇੱਕ ਵਰਕਸ਼ਾਪ ਆਰਗੇਨਾਈਜ਼ ਕੀਤੀ ਹੈ। ਤੇ ਜਿਵੇਂ ਤੁਸੀਂ ਕਿਹਾ ਕਿ ਅੱਜ ਨੈਸ਼ਨਲ ਯੂਥ ਡੇ ਹੈ, ਯੂਥ ਦੀ ਜੇ ਆਪਾਂ ਗੱਲ ਕਰੀਏ, ਖਾਸ ਤੌਰ ਤੇ ਇੰਡੀਆ ਦੇ ਵਿੱਚ ਅੱਜ ਯੂਥ ਦੀ ਜਿਹੜੀ ਪਾਰਟਿਸਪੇਸ਼ਨ ਹੈ, ਉਹ ਮੋਰ ਦੈਨ 50 ਦੇ ਨੇੜੇ ਯੂਥ ਜਿਹੜਾ ਹੈ ਇੰਡੀਆ ਦੇ ਵਿੱਚ ਹੈ। ਤੇ ਯੂਥ ਕਿਸੇ ਵੀ, ਕੋਈ ਵੀ, ਚਾਹੇ ਉਹ ਪਿੰਡ ਹੈ, ਮਹੱਲਾ ਹੈ, ਸ਼ਹਿਰ ਹੈ, ਕੰਟਰੀ ਹੈ, ਸਟੇਟ ਹੈ, ਉਹਨੂੰ ਕਿਸੇ ਨੂੰ ਵੀ ਜੇ ਉਹ ਅੱਗੇ ਜਾਣਾ ਤਾਂ ਉਹ ਲੈ ਕੇ ਯੂਥ ਨੇ ਹੀ ਜਾਣਾ ਹੁੰਦਾ, ਕਿਉਂਕਿ ਯੂਥ ਜਿਹੜੀ ਹੈ ਉਹਦੇ ਵਿੱਚ ਇੱਕ ਵੱਖਰੀ ਪ੍ਰਤਿਭਾ, ਇੱਕ ਚਿਣਗ ਹੁੰਦੀ ਹੈ। ਗੱਲ ਹੁੰਦੀ ਹੈ ਉਹਨੂੰ ਪਛਾਣਨ ਦੀ, ਉਹਨੂੰ ਸਹੀ ਸੇਧ ਦੇਣ ਦੀ। ਤੇ ਸਾਡਾ ਮਕਸਦ ਹੁੰਦਾ ਹੈ ਕਿ ਇਦਾਂ ਦੇ ਪ੍ਰੋਗਰਾਮ, ਇਦਾਂ ਦੇ ਵਕਤਾ, ਇਸ ਤਰ੍ਹਾਂ ਦੇ ਡਿਫਰੈਂਟ ਸਪੀਕਰਸ ਨੂੰ ਬੁਲਾਈਏ ਕਿ ਉਹ ਜਿਹੜੇ ਯੂਥ ਦੇ ਅੰਦਰ ਮੋਟੀਵੇਸ਼ਨ ਤੇ ਐਨਕਰੇਜਮੈਂਟ ਪੈਦਾ ਕਰਨ। ਤੇ ਅੱਜ ਬੜੀ ਖੁਸ਼ੀ ਦੀ ਗੱਲ ਸੀ ਕਿ ਪਟਿਆਲੇ ਤੋਂ ਆਪਣੇ ਆਪ 'ਚ ਜਿਹੜੇ ਇੱਕ ਇੰਸਟੀਟਿਊਸ਼ਨ ਨੇ, ਜਤਿੰਦਰ ਗਰੇਵਾਲ ਜੀ ਤੇ ਉਹਨਾਂ ਦੀ ਟੀਮ ਸਾਡੇ ਕਾਲਜ 'ਚ ਸਾਡੇ ਵਿਸ਼ੇਸ਼ ਪ੍ਰਿੰਸੀਪਲ ਮੈਮ ਦੇ ਸੱਦੇ ਤੇ ਆਏ ਤੇ ਉਹਨਾਂ ਨੇ ਬੜਾ ਹੀ ਮਤਲਬ ਸੰਵੇਦਨਸ਼ੀਲ ਤੇ ਬਹੁਤ ਗੰਭੀਰ ਮੁੱਦਿਆਂ ਨੂੰ ਟੱਚ ਕੀਤਾ ਕਿ ਯੂਥ ਜਿਹੜਾ ਏ ਅੱਜ ਦਾ, ਉਹ ਕਿਵੇਂ ਡਾਈਵਰਟ ਕੀਤਾ ਜਾ ਰਿਹਾ ਹੈ। ਖਾਸ ਤੌਰ ਤੇ ਯੂਥ ਅੱਜ ਦਾ ਜਿਹੜਾ ਯੂਥ ਹੈ, ਉਹ ਚਾਹੇ ਲਿਟਰੇਚਰ ਲੈ ਲਓ, ਚਾਹੇ ਉਹ ਕਿਸੇ ਆਸਪੈਕਟ ਨੂੰ ਲੈ ਲਓ, ਉਹ ਜਾਗਰੂਕ ਨਹੀਂ ਹੈ, ਉਹ ਪੜ੍ਹਦੇ ਨਹੀਂ ਹੈ। ਉਹ ਅੱਜ ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਸਾਰੇ ਇਨਸਾਨ ਜਿਹੜੇ ਨੇ ਉਹ ਆਪਣੇ ਕਰਤੱਵਾਂ ਪ੍ਰਤੀ ਤਾਂ ਅਸੀਂ ਬਹੁਤ ਬੋਲਦੇ ਹਾਂ, ਅਧਿਕਾਰਾਂ ਪ੍ਰਤੀ ਲੜਦੇ ਹਾਂ, ਪਰ ਆਪਣੇ ਕਰਤੱਵਾਂ ਪ੍ਰਤੀ ਨਹੀਂ ਅਸੀਂ ਕੁਝ ਕਹਿੰਦੇ। ਮੈਂ ਇਹ ਤਾਂ ਕਹਿ ਦਾਂਗਾ ਕਿ ਮੈਨੂੰ ਤਨਖਾਹ ਨਹੀਂ ਮਿਲੀ, ਮੈਂ ਨਾਅਰਾ ਲਾ ਦਾਂਗਾ, ਮੈਂ ਧਰਨੇ ਦਊਂਗਾ, ਪਰ ਜੇ ਮੈਂ ਚਿਪਸ ਖਾਧੇ ਤਾਂ ਮੈਂ ਉਹ ਜਿਹੜਾ ਉਹਦਾ ਰੈਜ਼ੀਡਿਊਲ ਹੈ, ਜਿਹੜੇ ਕਾਗਜ਼ ਹੈ, 1 ਮਿੰਟ ਲਾਊਂਗਾ ਸੜਕ ਤੇ ਸੁੱਟਣ ਨੂੰ। ਇਹੀ ਚੀਜ਼ਾਂ ਨੇ ਛੋਟੀਆਂ ਛੋਟੀਆਂ ਜਿਹੜੀਆਂ ਇਹ ਉਪਰਾਲਾ ਸੀਗਾ ਅੱਜ ਦਾ, ਜਿਹਦੇ ਵਿੱਚ ਸਰ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਯੂਥ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਜਿਹੜੀ ਪਰਸਨੈਲਿਟੀ ਕਲਟ ਹੈ, ਜਿਹੜਾ ਵਿਦਿਆਰਥੀ ਦਾ ਔਰਾ ਹੈ, ਉਹਦੇ 'ਚ ਚਾਹੇ ਉਹ ਡਿਸਿਪਲਿਨ ਹੋਵੇ, ਚਾਹੇ ਉਹਨਾਂ ਦੀ ਗੁੱਡ ਲਿਸਨਿੰਗ ਸਕਿੱਲਸ ਹੋਣ, ਉਹ ਕਿਵੇਂ ਅਸੀਂ ਉਹਨੂੰ ਮਤਲਬ ਇੱਕ ਅੱਛੀ ਦਿਸ਼ਾ ਦੇ ਕੇ ਕਿਵੇਂ ਉਹਨਾਂ ਨੂੰ ਸਮਾਜ ਦੇ ਵਿੱਚ ਅਗਾਂਹ ਵਧੂ ਸੋਚ ਨੂੰ ਲੈ ਕੇ ਅੱਗੇ ਲੈ ਕੇ ਜਾਣਾ। ਸੋ ਇਹ ਸਾਡਾ ਮਕਸਦ ਸੀਗਾ ਤੇ ਖੁਸ਼ਕਿਸਮਤ ਹੈ ਕਿ ਅੱਜ ਦਾ ਸਾਡਾ ਪ੍ਰੋਗਰਾਮ ਬੜਾ ਅੱਛਾ ਹੋਇਆ ਤੇ ਮੈਨੂੰ ਆਸ ਹੈ ਕਿ ਵਿਦਿਆਰਥੀ ਇਸ ਤੋਂ ਸੇਧ ਲੈ ਕੇ ਆਪਣੇ ਜੀਵਨ ਦੇ ਵਿੱਚ ਅਗਾਂਹ ਵਧਣਗੇ ਤੇ ਆਪਣੇ ਮਾਪਿਆਂ ਦਾ, ਸਾਡੇ ਕਾਲਜ ਦਾ ਨਾਮ ਰੋਸ਼ਨ ਕਰਨਗੇ।